Canadian ਖਬਰਨਾਮਾ ਦੇ ਵਿੱਚ ਵੱਡੀ breaking news ਨਿਕਲ ਕੇ ਆ ਰਹੀ ਹੈ। I R C C ਨੇ ਸਟੱਡੀ ਪਰਮਿਟ ਅਤੇ P G W P ਯੋਗਤਾ ਵਿੱਚ ਬਦਲਾਅ ਲਈ ਸਖਤ ਕੈਪ ਦੀ ਘੋਸ਼ਣਾ ਕੀਤੀ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਅਨੁਸਾਰ ਅੰਤਰਰਾਸ਼ਟਰੀ ਵਿਦਿਆਰਥੀ ਕੈਪ ਇੱਥੇ ਰਹਿਣ ਲਈ ਤੇ ਖਾਸ ਤੌਰ ਤੇ Immigration, Refugee and Citizenship Canada ਦੋ ਹਜ਼ਾਰ ਪੱਚੀ ਵਿੱਚ ਸਿਰਫ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਪਰਮਿਟ ਜਾਰੀ ਕਰੇਗਾ। ਵਿਭਾਗ ਦੇ ਅਨੁਸਾਰ ਇਹ ਸੰਖਿਆ ਦੋ ਹਜ਼ਾਰ ਚੌਵੀ ਦੇ ਚਾਰ ਲੱਖ ਪਚਾਸੀ ਹਜ਼ਾਰ ਨਵੇਂ ਸਟੱਡੀ ਪਰਮਿਟ ਜਾਰੀ ਕੀਤੇ ਜਾਣ ਦੇ ਟੀਚੇ ਤੋਂ ਇੱਕ ਪੁਆਇੰਟ ਜ਼ੀਰੋ ਪਰਸੈਂਟ ਦੀ ਕਮੀ ਦੇ ਆਧਾਰ ਤੇ ਹੈ ਅਤੇ ਇਹ ਸਥਿਰ ਹੋ ਰਹੀ ਹੈ ਤੇ ਦੋ ਹਜ਼ਾਰ ਛੱਬੀ ਲਈ ਇਨਟੇਕ ਕੈਪ ਹੈ। I R C C ਨੂੰ ਉਮੀਦ ਹੈ ਕਿ ਇਸ ਦੇ ਨਤੀਜੇ ਵਜੋਂ ਅਗਲੇ ਕੁਝ ਸਾਲਾਂ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਤਿੰਨ ਲੱਖ ਘੱਟ ਸਟੱਡੀ ਪਰਮਿਟ ਜਾਰੀ ਕੀਤੇ ਜਾਣਗੇ। ਕੈਨੇਡਾ ਦੇ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਵਿੱਚ ਚੱਲ ਰਹੀਆਂ ਤਬਦੀਲੀਆਂ ਬਾਰੇ ਮੰਤਰੀ ਵੱਲੋਂ ਕੀਤੀਆਂ ਗਈਆਂ ਕਈ ਘੋਸ਼ਣਾਵਾਂ ਵਿੱਚੋਂ ਇਹ ਸਿਰਫ ਇੱਕ ਹੈ। ਮਿਲਰ ਨੇ ਇਹ ਗੱਲ ਆਖੀ ਹੈ ਕਿ ਅਸਲੀਅਤ ਵਿੱਚ ਇਹ ਗੱਲ ਹੈ ਕਿ ਹਰ ਕੋਈ ਜੋ ਕੈਨੇਡਾ ਆਉਣਾ ਚਾਹੁੰਦਾ ਹੈ, ਉਹ ਨਹੀਂ ਆ ਸਕੇਗਾ, ਜਿਵੇਂ ਕਿ ਹਰ ਕੋਈ ਜੋ ਕੈਨੇਡਾ ਵਿੱਚ ਰਹਿਣਾ ਚਾਹੁੰਦਾ ਹੈ ਨਹੀਂ ਆ ਸਕੇਗਾ। ਮਿਲਰ ਦੁਆਰਾ ਇਹ ਗੱਲ ਆਖੀ ਗਈ ਹੈ। ਸਾਡੀ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਆਪਣੀ ਅਖੰਡਤਾ ਨੂੰ ਬਰਕਰਾਰ ਰੱਖਣਾ ਚਾਹੀਦਾ ਅਤੇ ਚੰਗੀ ਤਰ੍ਹਾਂ ਪ੍ਰਬੰਧਿਤ ਅਤੇ ਟਿਕਾਊ ਹੋਣਾ ਚਾਹੀਦਾ ਹੈ ਅਤੇ ਜਿਵੇਂ ਕਿ ਅਸੀਂ ਅੱਗੇ ਦੇਖਦੇ ਹਾਂ, ਅਸੀਂ ਉਸ ਟੀਚੇ ਨੂੰ ਪ੍ਰਾਪਤ ਕਰਨ ਲਈ ਸਭ ਕੁਝ ਕਰਾਂਗੇ ਅਤੇ ਸਫਲਤਾ ਲਈ ਨਵੇਂ ਆਏ ਲੋਕਾਂ ਨੂੰ ਤਿਆਰ ਕਰਾਂਗੇ। ਮਾਸਟਰ ਅਤੇ ਪੀ ਐਚ ਡੀ ਦੇ ਵਿਦਿਆਰਥੀ ਨੂੰ ਹੁਣ ਇੱਕ ਸੂਬਾਈ ਤਸਦੀਕ ਪੱਤਰ ਦੀ ਵੀ ਜ਼ਰੂਰਤ ਹੋਵੇਗੀ। ਅਪਡੇਟ ਕੀਤੀ ਕੈਪ ਵਿੱਚ ਹੁਣ ਮਾਸਟਰ ਡਿਗਰੀ ਅਤੇ ਡਾਇਰੈਕਟੋਰੇਟ ਦੇ ਵਿਦਿਆਰਥੀ ਸ਼ਾਮਲ ਹੋਣਗੇ, ਜਿਨ੍ਹਾਂ ਨੂੰ ਹੁਣ ਪ੍ਰੋਵਿੰਸ਼ੀਅਲ ਅਟੈਕਸ਼ਨ ਐਕਸਟੈਂਸ਼ਨ ਲੈਟਰ ਪ੍ਰਾਪਤ ਕਰਨ ਦੀ ਛੋਟ ਨਹੀਂ ਹੋਵੇਗੀ। ਵਿਭਾਗ ਦਾ ਕਹਿਣਾ ਹੈ ਕਿ ਇਹ ਇਹਨਾਂ ਵਿਦਿਆਰਥੀਆਂ ਲਈ ਕੈਨੇਡੀਅਨ ਲੇਬਰ ਬਾਜ਼ਾਰ ਵਿੱਚ ਪ੍ਰਾਪਤ ਕੀਤੇ ਲਾਭਾਂ ਦੀ ਮਾਨਤਾ ਵਿੱਚ ਲਗਭਗ ਬਾਰਾਂ ਪਰਸੈਂਟ ਅਲਾਟਮੈਂਟ ਸਥਾਨਾਂ ਨੂੰ ਰਾਖਵਾਂ ਰੱਖੇਗਾ। ਫਾਲ ਦੇ ਇਸ ਸਾਲ ਦੇ ਸ਼ੁਰੂਆਤ ਬਹੁਤ ਸਾਰੇ ਕਾਲਜ ਅਤੇ ਅੰਡਰ ਗ੍ਰੈਜੂਏਟ ਵਿਦਿਆਰਥੀਆਂ ਦੇ ਲਈ I R C C ਦੀ ਇਹ ਪੁਸ਼ਟੀ ਕਰਨ ਵਿੱਚ ਮਦਦ ਕਰਨ ਲਈ ਪੇਸ਼ ਕੀਤਾ ਗਿਆ ਸੀ, ਉਹਨਾਂ ਦੀਆਂ ਅਰਜ਼ੀਆਂ ਸੱਚੀਆਂ ਨੇ ਅਤੇ ਜਾਰੀ ਕੀਤੇ ਗਏ ਅਧਿਐਨ ਪਰਮਿਟਾਂ ਦੀ ਸੰਖਿਆ ਨੂੰ ਸਥਿਰ ਕਰਦੀ ਹੈ। ਪੀ ਜੀ ਡਬਲਿਊ ਪੀ ਯੋਗਤਾ ਵਿੱਚ ਬਦਲਾਅ। ਇਸ ਤੋਂ ਇਲਾਵਾ post graduate work permit P G W P ਲਈ ਲੋੜੀਂਦਾ ਯੋਗਤਾ ਵਿੱਚ ਹੋਰ ਬਦਲਾਅ ਕੀਤੇ ਗਏ ਨੇ ਅਤੇ ਬਿਨੈਕਾਰ ਹੁਣ ਯੂਨੀਵਰਸਿਟੀ ਲਈ ਗ੍ਰੈਜੂਏਟਾਂ ਦੇ ਲਈ ਸੱਤ ਦੇ Canadian language benchmark C L B score ਅਤੇ ਇੱਕ ਨਵੰਬਰ ਤੋਂ ਬਾਅਦ ਅਪਲਾਈ ਕਰਨ ਵਾਲੇ ਕਾਲਜ ਗ੍ਰੈਜੂਏਟਾਂ ਦੇ ਲਈ ਪੰਜ ਦਾ ਸੀ ਐਲ ਬੀ ਦਿਖਾਉਣ ਦੀ ਜ਼ਰੂਰਤ ਹੋਵੇਗੀ। ਮਿਲਰ ਦਾ ਕਹਿਣਾ ਹੈ ਕਿ ਉਸ ਨੂੰ ਉਮੀਦ ਹੈ ਕਿ ਇਸ ਦੇ ਨਤੀਜੇ ਵਜੋਂ ਅਗਲੇ ਤਿੰਨ ਸਾਲਾਂ ਵਿੱਚ ਇੱਕ ਲੱਖ ਪਚੱਤਰ ਹਜ਼ਾਰ ਘੱਟ ਪੀ ਜੀ ਡਬਲਿਊ ਪੀ ਜਾਰੀ ਕੀਤੇ ਜਾਣਗੇ। ਤੇ ਉੱਥੇ ਹੀ ਪਤੀ ਪਤਨੀ ਦੇ ਓਪਨ ਵਰਕ ਪਰਮਿਟ ਦੀ ਸੀਮਾਵਾਂ ਦੀ ਜਿੱਥੇ ਗੱਲ ਕੀਤੀ ਜਾਵੇ ਤਾਂ I R C C ਨੇ ਵਰਕ ਪਰਮਿਟ ਯੋਗਤਾ ਨੂੰ ਵੀ ਸੀਮਤ ਕਰ ਰਿਹਾ ਹੈ। ਇਸ ਸਾਲ ਦੇ ਅੰਤ ਵਿੱਚ ਮਾਸਟਰ ਡਿਗਰੀ ਵਾਲੇ ਵਿਦਿਆਰਥੀ ਦੇ ਜੀਵਨ ਸਾਥੀਆਂ ਲਈ ਜਿਨ੍ਹਾਂ ਦਾ ਪ੍ਰੋਗਰਾਮ ਘੱਟੋ ਘੱਟ ਸੋਲਾਂ ਮਹੀਨੇ ਦੀ ਮਿਆਦ ਦਾ, ਇਸ ਦੇ ਨਤੀਜੇ ਵਜੋਂ ਅਗਲੇ ਤਿੰਨ ਸਾਲਾਂ ਵਿੱਚ ਪੰਜਾਹ ਹਜ਼ਾਰ ਘੱਟ ਪਤੀ ਪਤਨੀ ਵਰਕ ਪਰਮਿਟ ਜਾਰੀ ਹੋਣ ਦੀ ਉਮੀਦ ਹੈ। ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਨਾਲ ਸੰਬੰਧਿਤ ਨਹੀਂ ਹੈ। ਸਪਾਊਸਲ ਓਪਨ ਵਰਕ ਪਰਮਿਟ ਵੀ ਕੈਨੇਡੀਅਨ ਦੇ ਸਥਾਈ ਨਿਵਾਸੀਆਂ ਦੇ ਜੀਵਨ ਸਾਥੀ ਤੱਕ ਸੀਮਿਤ ਹੋਣ ਤੋਂ ਨਾਜ਼ੁਕ ਖੇਤਰਾਂ ਵਿੱਚ ਕੰਮ ਕਰਦੇ ਨੇ। ਤੇ ਉੱਥੇ ਦੱਸ ਦਈਏ ਕਿ ਕੈਨੇਡਾ ਦੀ ਬੇਰੁਜ਼ਗਾਰੀ ਦਰ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਵੱਧ ਰਹੀ ਹੈ। ਇਹ ਉਸ ਮਿਆਦ ਦੇ ਦੌਰਾਨ ਇੱਕ ਪੁਆਇੰਟ ਪੰਜ ਪ੍ਰਤੀਸ਼ਤ ਅੰਕ ਵਧ ਰਹੀ ਹੈ। ਰੁਜ਼ਗਾਰ ਅਤੇ ਸਮਾਜਿਕ ਵਿਕਾਸ ਕੈਨੇਡਾ ਦਾ ਕਹਿਣਾ ਹੈ ਕਿ ਸਮੁੱਚੀ ਬੇਰੁਜ਼ਗਾਰੀ ਦਰ ਛੇ ਪੁਆਇੰਟ ਚਾਰ ਤੋਂ ਵੱਧ ਕੇ ਛੇ ਪੁਆਇੰਟ ਛੇ ਹੋ ਗਈ ਹੈ। ਅਗਸਤ ਦੋ ਹਜ਼ਾਰ ਚੌਵੀ ਵਿੱਚ ਇੱਕ ਪੁਆਇੰਟ ਪੰਜ ਮਿਲੀਅਨ ਬੇਰੁਜ਼ਗਾਰ ਲੋਕ ਸਨ, ਜੋ ਪਿਛਲੇ ਮਹੀਨੇ ਨਾਲੋਂ ਸੱਠ ਹਜ਼ਾਰ ਯਾਨੀ ਕਿ ਪਲੱਸ ਚਾਰ ਪੁਆਇੰਟ ਤਿੰਨ ਪਰਸੈਂਟ ਵਿੱਚ ਵਾਧਾ ਹੋਇਆ। ਅੱਜ ਐਲਾਨੇ ਗਏ ਉਪਾਵਾਂ ਦੇ ਉਦੇਸ਼ ਨੇੜਲੇ ਭਵਿੱਖ ਵਿੱਚ ਵਰਕ ਪਰਮਿਟ ਅਤੇ ਕੈਨੇਡਾ ਵਿੱਚ ਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਰੋਕਣਾ ਹੈ। ਰੋਜ਼ਗਾਰ, ਕਾਰਜਬਲ ਵਿਕਾਸ ਅਤੇ ਸਰਕਾਰੀ ਭਾਸ਼ਾਵਾਂ ਦੇ ਮੰਤਰੀ ਰੈਡੀ ਨੇ ਮਿਲਰ ਦੇ ਨਾਲ ਗੱਲਬਾਤ ਕੀਤੀ ਅਤੇ ਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਦੇ ਇਰਾਦੇ ਨਾਲ ਜੁੜੀਆਂ ਉਹਨਾਂ ਦੀਆਂ ਕਈ ਪਹਿਲੀਆਂ ਦੀ ਜੋ ਟਿੱਪਣੀਆਂ ਨੂੰ ਗੂੰਜਿਆ ਤੇ ਉਹਨਾਂ ਨੇ ਕਿਹਾ ਕਿ ਟੀ ਐਫ ਡਬਲਿਊ ਪੀ ਇੱਕ ਆਖਰੀ ਉਪਾਅ ਹੋਣਾ ਚਾਹੀਦਾ ਅਤੇ ਇਸ ਦੀ ਵਰਤੋਂ ਕਦੇ ਵੀ ਕੈਨੇਡੀਅਨ ਕਾਮਿਆਂ ਜਾਂ ਉਹਨਾਂ ਨੂੰ ਬਦਲਣ ਅਤੇ ਤਨਖਾਹ ਨੂੰ ਦਬਾਉਣ ਲਈ ਨਹੀਂ ਕੀਤੀ ਜਾਣੀ ਚਾਹੀਦੀ ਹੈ। ਫਿਰ ਵੀ ਮੰਤਰੀ ਨੇ ਨੋਟ ਕੀਤਾ ਕਿ ਕੈਨੇਡਾ ਦੀ ਆਰਥਿਕ ਵਿਕਾਸ ਨੜਿਨਵੇਂ ਪਰਸੈਂਟ ਇਮੀਗ੍ਰੇਸ਼ਨ ਤੇ ਨਿਰਭਰ ਕਰਦੀ ਹੈ। ਇਹ ਦੋ ਹਜ਼ਾਰ ਬੱਤੀ ਤੱਕ ਦਸ ਪਰਸੈਂਟ ਤੱਕ ਵਧਣ ਦੀ ਉਮੀਦ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ breaking news. ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।